ਤੁਹਾਡੇ ਬੂਹੇ ਤੇ ਆਉਣਗੇ। ਹੁਣ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡੇ ਮਹਿਬੂਬ ਨੇਤਾ, ਜਿਨ੍ਹਾਂ ਦਾ ਸਾਨੂੰ ਬੜੇ ਬੜੀ ਸਭੀ ਨੇ ਇੰਤਜ਼ਾਰ ਸੀ, ਸਾਡੇ ਲੋਕ ਸਭਾ ਹਲਕਾ ਫ਼ਰੀਦਕੋਟ ਤੋਂ ਐਮਪੀ ਦੀ ਚੋਣ ਲੜ ਰਹੇ ਸਾਡੇ ਵੱਡੇ ਭਾਈ ਸਾਹਿਬ ਕਰਮਜੀਤ ਸਿੰਘ ਜੀ ਅਨਮੋਲ ਸਾਹਿਬ, ਉਹਨਾਂ ਦੇ ਨਾਲ ਜ਼ਿਲ੍ਹਾ ਯੋਜਨਾ ਬੋਰਡ, ਜ਼ਿਲ੍ਹਾ ਟਰਸਟ ਬੋਰਡ ਦੇ ਚੇਅਰਮੈਨ ਜਤਿੰਦਰ ਭੱਲਾ ਜੀ, ਉਹਨਾਂ ਦੇ ਨਾਲ ਸਾਡੇ ਵੱਡੇ ਭਾਈ ਸਾਹਿਬ ਇੰਦਰਜੀਤ ਸਿੰਘ ਮਾਨ ਸਾਹਿਬ, ਖਾਦੀ ਬੋਰਡ ਚੇਅਰਮੈਨ ਪੰਜਾਬ, ਉਹਨਾਂ ਦੇ ਨਾਲ ਦਰਜਾ ਬਦਰਜਾ ਜਿੰਨੀ ਵੀ ਸਾਰੀ ਸੰਗਤ ਪਹੁੰਚੀ ਹੈ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਪਿੰਡ ਸੇਲਵਰਾ ਦੀ ਨਗਰ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਦੋ ਕੁ ਨਾਅਰੇ ਲਾਉਣੇ, ਕਿਰਪਾ ਕਰਕੇ ਉਹਨਾਂ ਦਾ ਨਾਅਰਿਆਂ ਦੇ ਨਾਲ ਆਮ ਆਦਮੀ ਪਾਰਟੀ ਆਹ ਨਾ ਕਰੋ ਸੇਲਵਰਾ ਵਾਲੇ ਬਾਈ ਨੂੰ ਤੁਸੀਂ ਵੋਟਾਂ ਵੀ ਬਹੁਤ ਪਾਈਆਂ, ਤੁਹਾਡਾ ਸਾਥ ਹੀ ਬਹੁਤ ਹੈ।
ਜਿੰਦਾਬਾਦ।
ਦੋਨੇ ਹੱਥ ਖੜੇ ਕਰਕੇ ਆਮ ਆਦਮੀ ਪਾਰਟੀ ਸਰਦਾਰ ਬਲਕਾਰ ਸਿੰਘ ਸਿੱਧੂ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਕਰਮ ਸਿੰਘ ਅਨਮੋਲ ਸਰਦਾਰ ਬਲਕਾਰ ਸਿੰਘ ਸਿੱਧੂ ਇਨਕਲਾਬ ਇਨਕਲਾਬ।
ਜਿੰਦਾਬਾਦ। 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 ਜਿੰਦਾਬਾਦ।
ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਸਾਡੇ ਬਹੁਤ ਹੀ ਪਿਆਰੇ ਮਹਿਬੂਬ ਨੇਤਾ ਉਹ ਆ ਚੁੱਕੇ ਨੇ। ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ, ਜਿੰਨੀ ਵੀ ਸੰਗਤ ਬਾਈ ਜੀ ਦੇ ਨਾਲ ਆਈ ਹੈ ਜਾਂ ਉਹ ਆਪਣੇ ਗੱਡੀਆਂ 'ਚ ਬੈਠੇ ਨੇ, ਕਿਰਪਾ ਪੱਕੇ ਹੀ ਬਸ ਐਲਾਨ ਹੋਣਾ ਬਾਕੀ ਹੈ। ਵਾਹਿਗੁਰੂ ਦੀ ਕਿਰਪਾ ਦੇ ਨਾਲ ਬੜੀ ਵੱਡੀ ਲੀਡ ਦੇ ਨਾਲ ਹਲਕਾ ਰਾਮਪੁਰਾ ਫੂਲ ਤੁਹਾਨੂੰ ਬੜੀ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜੂਗਾ। ਇਹ ਤੁਹਾਨੂੰ ਵਿਸ਼ਵਾਸ ਸਰਦਾਰ ਬਲਕਾਰ ਸਿੰਘ ਸਿੱਧੂ ਸਾਹਿਬ ਦਿਵਾਉਂਦੇ ਨੇ, ਉਹਨਾਂ ਦੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦਿਵਾਉਂਦੀ ਹੈ। ਬਸ ਤਾਂ ਹੁਣ ਤਾਂ ਇੱਕੋ ਇੱਕ ਹੈ ਵੀ ਆਉਣ ਵਾਲੀ ਇੱਕ ਤਰੀਕ ਨੂੰ ਇੱਕੋ ਇੱਕ ਕੀਮਤੀ ਵੋਟ ਸਰਦਾਰ ਕਰਮ ਸਿੰਘ ਅਨਮੋਲ ਸਾਹਿਬ ਦੇ ਹੱਕ ਦੇ ਵਿੱਚ ਪਾ ਕੇ ਕਾਮਯਾਬ ਕਰਨਾ ਹੈ। ਹੁਣ ਮੈਂ ਬੇਨਤੀ ਕਰਦਾ।